ਕਬੀਰ ਜਗ ਕਾਜਲ ਕੀ ਕੋਠਰੀ ਅੰਧ ਪਰੇ ਤਿਸ ਮਾਹੇ, ਹਉ ਬਲਿਹਾਰੀ ਤਿਨ ਕਉ ਪੈਸ ਜੋ ਨੀਕਸ ਜਾਹੇ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਕਬੀਰ ਜਗ ਕਾਜਲ ਕੀ ਕੋਠਰੀ ਅੰਧ ਪਰੇ ਤਿਸ ਮਾਹੇ, ਕਿ ਇਹ ਦੁਨੀਆ ਦਾ ਮੋਹ ਇੱਕ ਕਾਜਲ ਭਾਵ ਕਿ ਸੁਰਮੇ ਕਾਲੇ ਰੰਗ ਦੀ ਕੋਠੜੀ ਹੈ, ਭਾਵ ਕਿ ਔਗਣ, ਵਿਕਾਰ, ਮੋਹ ਮਾਇਆ, ਇਹ ਧਨ ਪਦਾਰਥ ਵਸਤੂਆਂ, ਇੱਕ ਦੁਨਿਆਵੀ ਮੋਹ ਪਦਾਰਥ, ਇਹ ਇੱਕ ਕਾਲੀ ਕੋਠੜੀ ਹੈ। ਉਹਦੇ ਵਿੱਚ ਜੇਕਰ ਸਾਡੇ ਕੋਲ ਗਿਆਨ ਨਹੀਂ ਹੈ, ਅਗਿਆਨਤਾ ਦਾ ਹਨੇਰਾ ਹੈ, ਤਾਂ ਅਸੀਂ ਉਸ ਅੰਨ੍ਹੇ ਵਿਅਕਤੀ ਦੀ ਤਰ੍ਹਾਂ ਹਾਂ, ਅਸੀਂ ਉਸ ਵਿੱਚ ਜੀਵਨ ਬਤੀਤ ਕਰਦੇ ਹਾਂ। ਕਬੀਰ ਜੀ ਸਾਨੂੰ ਸਮਝਾਉਂਦੇ ਹਨ, ਹਉ ਬਲਿਹਾਰੀ ਤਿਨ ਕਉ, ਕਿ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਕਿੰਨਾ ਤੋਂ? ਪੈਸ ਜੋ ਨੀਕਸ ਜਾਹੇ, ਜਿਹੜੇ ਇਸ ਦੁਨੀਆ ਦੇ ਅੰਦਰ ਜੀਵਨ ਬਤੀਤ ਕਰਦੇ ਹੋਏ ਮੋਹ ਮਾਇਆ ਤਿਆਗ ਦਿੰਦੇ ਹਨ, ਕਾਮ ਕ੍ਰੋਧ ਤਿਆਗ ਦਿੰਦੇ ਹਨ, ਵਿਕਾਰ ਤਿਆਗ ਦਿੰਦੇ ਹਨ, ਔਗਣ ਤਿਆਗ ਕੇ ਉਸ ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ ਜੀਵਨ ਬਤੀਤ ਕਰਦੇ ਹਨ। ਸੋ ਕਬੀਰ ਜੀ ਇਸ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਇਸ ਜੀਵਨ ਦੇ ਅੰਦਰ ਦੁਨੀਆ ਦਾ ਮੋਹ ਇੱਕ ਕਾਜਲ ਦੀ ਕੋਠੜੀ ਦੀ ਤਰ੍ਹਾਂ ਹੈ, ਭਾਵ ਕਿ ਸਾਡੇ ਜੀਵਨ ਨੂੰ ਗੰਧਲਾ ਕਰ ਦੇਵੇਗਾ, ਸਾਡੇ ਜੀਵਨ ਵਿੱਚ ਵਿਕਾਰ ਪੈਦਾ ਕਰ ਦੇਵੇਗਾ। ਸੋ ਇਸ ਤੋਂ ਬਚ ਕੇ ਉਸ ਵਾਹਿਗੁਰੂ ਜੀ ਦੇ ਨਾਲ ਪਿਆਰ ਕਰਕੇ, ਉਹਦੇ ਰੱਬੀ ਗੁਣਾਂ ਵਿੱਚ ਜੁੜ ਕੇ, ਉਸ ਦੀ ਯਾਦ ਵਿੱਚ ਜੁੜ ਕੇ ਅਸੀਂ ਜੀਵਨ ਵਿੱਚ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ।